ਸੋ ਮੀਡੀਆ ਦੇ ਨਾਲ ਗੱਲਬਾਤ ਦੇ ਦੌਰਾਨ ਸਿਮਰ ਥੋੜੇ ਇਮੋਸ਼ਨਲ ਹੋ ਗਏ ਨੇ, ਤਾਂ ਇਸ ਕਰਕੇ ਉਹ ਬੈਠੇ ਹੋਏ ਨੇ ਇਸ ਵੇਲੇ ਆਪਣੇ ਆਪ ਨੂੰ ਸ਼ਾਂਤ ਕਰਨ। ਜਦੋਂ ਸਵਾਲ ਜਵਾਬ ਹੋ ਰਹੇ ਸੀ ਤਾਂ ਉਸ ਵੇਲੇ ਅਚਾਨਕ ਸਿਮਰ ਜਿਹੜੇ ਨੇ ਇਮੋਸ਼ਨਲ ਹੋਣ ਤੋਂ ਬਾਅਦ ਮੀਡੀਆ ਤੋਂ ਦੂਰੀ ਬਣਾਉਂਦੇ ਨਜ਼ਰ ਆਏ। ਇਸ ਵੇਲੇ ਮੌਜੂਦ ਨੇ। ਸਿਮਰ, ਜਿਹੜੀ ਵੀਡੀਓ ਦਿਖਾਈ ਸੀ ਤੁਸੀਂ ਜਿਸ ਦੇ ਵਿੱਚ ਸ਼ਰਾਬ ਪੀਣ ਦੀ ਦਿਖਾਉਂਦੇ ਪਏ ਨੇ ਵੀ ਲੜਕੀ ਜਿਹਨੂੰ ਤੁਹਾਡੇ ਐਲੀਗੇਸ਼ਨ ਲਗਾਏ ਨੇ, ਉਸ ਦੇ ਬਾਰੇ ਕੀ ਕਹੋਗੇ ਤੁਸੀਂ?
ਉਸ ਦੇ ਬਾਰੇ ਮੈਂ ਇਹ ਕਹਿਣਾ ਚਾਹੂਗੀ, ਪਹਿਲੇ ਆਪਦੀ ਪੀੜ੍ਹੀ ਥੱਲੇ ਸੋਟਾ ਮਾਰ, ਫਿਰ ਦੂਜੇ ਨੂੰ ਦੇਖ।
ਫੈਸਲਾ ਕੀ ਚਾਹੁੰਦੇ ਹੋ ਮੈਮ? ਮੈਮ, ਕੀ
ਤੇ ਜਿਹੜੇ ਉਹਨੇ ਲੀਗਲ ਜਿਹੜੇ ਮੇਰੇ ਪਰਸਨਲੀ ਮਾਮਲੇ ਵਿਆਹ ਸ਼ਾਦੀਆਂ ਦੇ ਕੀਤੇ ਆ, ਤੇ ਉਹ ਜੇ ਅੱਗੇ ਤੋਂ ਜੇ ਮੈਂ ਹੋਰ ਇਹ ਚੱਕੇਗੀ ਤੇ ਮੈਂ ਉਹ ਵੀ ਉਹਦੇ ਖੋਲੂੰਗੀ।
ਤੁਸੀਂ ਕਿਹਾ ਵੀ ਜੇ ਸੌਰੀ ਮੰਗਦੇ ਨੇ ਤਾਂ ਮਤਲਬ ਕੰਪਲੇਂਟ ਵਾਪਸ ਲਈ ਜਾਊ।
ਮੈਂ ਜਿੱਥੋਂ ਤੱਕ ਮੇਰੇ ਪੇਸ਼ੈਂਸ ਸੀਗੇ ਉੱਥੋਂ ਤੱਕ ਦੀਦੀ ਮੈਂ ਪੂਰੇ ਪੇਸ਼ੈਂਸ ਰੱਖੇ ਆ, ਪਰ ਹੁਣ ਮੇਰੇ ਪੇਸ਼ੈਂਸ ਨਹੀਂ ਰਹੇ। ਜਿੱਦਣ ਤੂੰ ਬੁੱਢੀ ਹੋ ਗਈ ਨਾ, ਜਿਨ੍ਹਾਂ ਦੇ ਕਰਕੇ ਤੂੰ ਖੜੀ ਆ, ਕੱਲ ਨੂੰ ਉਹਨਾਂ ਨੇ ਤੈਨੂੰ ਪੁੱਛਣਾ ਨਹੀਂ ਆ ਜਿਨ੍ਹਾਂ ਕਰਕੇ ਤੂੰ ਪ੍ਰਧਾਨ ਬਣੀ ਆ। ਮੈਂ ਇਹ ਗੱਲ ਕਹੀ ਸੀ, ਇਹ ਨਹੀਂ ਕਹੀ ਸੀ ਕਿ ਤੂੰ ਬੁੱਢੀ ਹੋ ਗਈ ਆ, ਤੈਨੂੰ ਕੋਈ ਪੁੱਛਦਾ ਨਹੀਂ ਆ, ਤਾਂ ਕਰਕੇ ਤੂੰ ਮੇਰੇ ਤੋਂ ਜਲਦੀ ਆ, ਤਾਂ ਕਰਕੇ ਤੂੰ। ਮੈਂ ਇਹ ਕਿਹਾ ਸੀ ਜਿੱਦਣ ਤੂੰ ਬੁੱਢੀ ਹੋ ਗਈ, ਜਿਨ੍ਹਾਂ ਦੇ ਲਈ ਤੂੰ ਖੜੀ ਆ ਨਾ, ਤੈਨੂੰ ਪੁੱਛਣਾ ਕਿਸੇ ਨੇ ਨਹੀਂ ਆ। ਤੁਸੀਂ ਇਹ ਕੁਐਸਚਨ ਉਹਨੂੰ ਕਰਿਓ ਹੁਣ ਜੀ। ਜੇ ਜਿਹੜੇ ਐਲੀਗੇਸ਼ਨ ਮੇਰੇ ਤੇ ਲਾਏ ਨਾ, ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰ।
ਸੋ ਮੀਡੀਆ ਦੇ ਨਾਲ ਗੱਲਬਾਤ ਦੇ ਦੌਰਾਨ ਸਿਮਰ ਥੋੜੇ ਇਮੋਸ਼ਨਲ ਹੋ ਗਏ ਨੇ, ਤਾਂ ਇਸ ਕਰਕੇ ਉਹ ਬੈਠੇ ਹੋਏ ਨੇ ਇਸ ਵੇਲੇ ਆਪਣੇ ਆਪ ਨੂੰ ਸ਼ਾਂਤ ਕਰਨ। ਜਦੋਂ ਸਵਾਲ ਜਵਾਬ ਹੋ ਰਹੇ ਸੀ ਤਾਂ ਉਸ ਵੇਲੇ ਅਚਾਨਕ ਸਿਮਰ ਜਿਹੜੇ ਨੇ ਇਮੋਸ਼ਨਲ ਹੋਣ ਤੋਂ ਬਾਅਦ ਮੀਡੀਆ ਤੋਂ ਦੂਰੀ ਬਣਾਉਂਦੇ ਨਜ਼ਰ ਆਏ। ਇਸ ਵੇਲੇ ਮੌਜੂਦ ਨੇ। ਸਿਮਰ, ਜਿਹੜੀ ਵੀਡੀਓ ਦਿਖਾਈ ਸੀ ਤੁਸੀਂ ਜਿਸ ਦੇ ਵਿੱਚ ਸ਼ਰਾਬ ਪੀਣ ਦੀ ਦਿਖਾਉਂਦੇ ਪਏ ਨੇ ਵੀ ਲੜਕੀ ਜਿਹਨੂੰ ਤੁਹਾਡੇ ਐਲੀਗੇਸ਼ਨ ਲਗਾਏ ਨੇ, ਉਸ ਦੇ ਬਾਰੇ ਕੀ ਕਹੋਗੇ ਤੁਸੀਂ?
ਉਸ ਦੇ ਬਾਰੇ ਮੈਂ ਇਹ ਕਹਿਣਾ ਚਾਹੂਗੀ, ਪਹਿਲੇ ਆਪਦੀ ਪੀੜ੍ਹੀ ਥੱਲੇ ਸੋਟਾ ਮਾਰ, ਫਿਰ ਦੂਜੇ ਨੂੰ ਦੇਖ।
ਫੈਸਲਾ ਕੀ ਚਾਹੁੰਦੇ ਹੋ ਮੈਮ? ਮੈਮ, ਕੀ
ਤੇ ਜਿਹੜੇ ਉਹਨੇ ਲੀਗਲ ਜਿਹੜੇ ਮੇਰੇ ਪਰਸਨਲੀ ਮਾਮਲੇ ਵਿਆਹ ਸ਼ਾਦੀਆਂ ਦੇ ਕੀਤੇ ਆ, ਤੇ ਉਹ ਜੇ ਅੱਗੇ ਤੋਂ ਜੇ ਮੈਂ ਹੋਰ ਇਹ ਚੱਕੇਗੀ ਤੇ ਮੈਂ ਉਹ ਵੀ ਉਹਦੇ ਖੋਲੂੰਗੀ।
ਤੁਸੀਂ ਕਿਹਾ ਵੀ ਜੇ ਸੌਰੀ ਮੰਗਦੇ ਨੇ ਤਾਂ ਮਤਲਬ ਕੰਪਲੇਂਟ ਵਾਪਸ ਲਈ ਜਾਊ।
ਮੈਂ ਜਿੱਥੋਂ ਤੱਕ ਮੇਰੇ ਪੇਸ਼ੈਂਸ ਸੀਗੇ ਉੱਥੋਂ ਤੱਕ ਦੀਦੀ ਮੈਂ ਪੂਰੇ ਪੇਸ਼ੈਂਸ ਰੱਖੇ ਆ, ਪਰ ਹੁਣ ਮੇਰੇ ਪੇਸ਼ੈਂਸ ਨਹੀਂ ਰਹੇ। ਜਿੱਦਣ ਤੂੰ ਬੁੱਢੀ ਹੋ ਗਈ ਨਾ, ਜਿਨ੍ਹਾਂ ਦੇ ਕਰਕੇ ਤੂੰ ਖੜੀ ਆ, ਕੱਲ ਨੂੰ ਉਹਨਾਂ ਨੇ ਤੈਨੂੰ ਪੁੱਛਣਾ ਨਹੀਂ ਆ ਜਿਨ੍ਹਾਂ ਕਰਕੇ ਤੂੰ ਪ੍ਰਧਾਨ ਬਣੀ ਆ। ਮੈਂ ਇਹ ਗੱਲ ਕਹੀ ਸੀ, ਇਹ ਨਹੀਂ ਕਹੀ ਸੀ ਕਿ ਤੂੰ ਬੁੱਢੀ ਹੋ ਗਈ ਆ, ਤੈਨੂੰ ਕੋਈ ਪੁੱਛਦਾ ਨਹੀਂ ਆ, ਤਾਂ ਕਰਕੇ ਤੂੰ ਮੇਰੇ ਤੋਂ ਜਲਦੀ ਆ, ਤਾਂ ਕਰਕੇ ਤੂੰ। ਮੈਂ ਇਹ ਕਿਹਾ ਸੀ ਜਿੱਦਣ ਤੂੰ ਬੁੱਢੀ ਹੋ ਗਈ, ਜਿਨ੍ਹਾਂ ਦੇ ਲਈ ਤੂੰ ਖੜੀ ਆ ਨਾ, ਤੈਨੂੰ ਪੁੱਛਣਾ ਕਿਸੇ ਨੇ ਨਹੀਂ ਆ। ਤੁਸੀਂ ਇਹ ਕੁਐਸਚਨ ਉਹਨੂੰ ਕਰਿਓ ਹੁਣ ਜੀ। ਜੇ ਜਿਹੜੇ ਐਲੀਗੇਸ਼ਨ ਮੇਰੇ ਤੇ ਲਾਏ ਨਾ, ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰ।
ਸੋ ਮੀਡੀਆ ਦੇ ਨਾਲ ਗੱਲਬਾਤ ਦੇ ਦੌਰਾਨ ਸਿਮਰ ਥੋੜੇ ਇਮੋਸ਼ਨਲ ਹੋ ਗਏ ਨੇ, ਤਾਂ ਇਸ ਕਰਕੇ ਉਹ ਬੈਠੇ ਹੋਏ ਨੇ ਇਸ ਵੇਲੇ ਆਪਣੇ ਆਪ ਨੂੰ ਸ਼ਾਂਤ ਕਰਨ। ਜਦੋਂ ਸਵਾਲ ਜਵਾਬ ਹੋ ਰਹੇ ਸੀ ਤਾਂ ਉਸ ਵੇਲੇ ਅਚਾਨਕ ਸਿਮਰ ਜਿਹੜੇ ਨੇ ਇਮੋਸ਼ਨਲ ਹੋਣ ਤੋਂ ਬਾਅਦ ਮੀਡੀਆ ਤੋਂ ਦੂਰੀ ਬਣਾਉਂਦੇ ਨਜ਼ਰ ਆਏ। ਇਸ ਵੇਲੇ ਮੌਜੂਦ ਨੇ। ਸਿਮਰ, ਜਿਹੜੀ ਵੀਡੀਓ ਦਿਖਾਈ ਸੀ ਤੁਸੀਂ ਜਿਸ ਦੇ ਵਿੱਚ ਸ਼ਰਾਬ ਪੀਣ ਦੀ ਦਿਖਾਉਂਦੇ ਪਏ ਨੇ ਵੀ ਲੜਕੀ ਜਿਹਨੂੰ ਤੁਹਾਡੇ ਐਲੀਗੇਸ਼ਨ ਲਗਾਏ ਨੇ, ਉਸ ਦੇ ਬਾਰੇ ਕੀ ਕਹੋਗੇ ਤੁਸੀਂ?
ਉਸ ਦੇ ਬਾਰੇ ਮੈਂ ਇਹ ਕਹਿਣਾ ਚਾਹੂਗੀ, ਪਹਿਲੇ ਆਪਦੀ ਪੀੜ੍ਹੀ ਥੱਲੇ ਸੋਟਾ ਮਾਰ, ਫਿਰ ਦੂਜੇ ਨੂੰ ਦੇਖ।
ਫੈਸਲਾ ਕੀ ਚਾਹੁੰਦੇ ਹੋ ਮੈਮ? ਮੈਮ, ਕੀ
ਤੇ ਜਿਹੜੇ ਉਹਨੇ ਲੀਗਲ ਜਿਹੜੇ ਮੇਰੇ ਪਰਸਨਲੀ ਮਾਮਲੇ ਵਿਆਹ ਸ਼ਾਦੀਆਂ ਦੇ ਕੀਤੇ ਆ, ਤੇ ਉਹ ਜੇ ਅੱਗੇ ਤੋਂ ਜੇ ਮੈਂ ਹੋਰ ਇਹ ਚੱਕੇਗੀ ਤੇ ਮੈਂ ਉਹ ਵੀ ਉਹਦੇ ਖੋਲੂੰਗੀ।
ਤੁਸੀਂ ਕਿਹਾ ਵੀ ਜੇ ਸੌਰੀ ਮੰਗਦੇ ਨੇ ਤਾਂ ਮਤਲਬ ਕੰਪਲੇਂਟ ਵਾਪਸ ਲਈ ਜਾਊ।
ਮੈਂ ਜਿੱਥੋਂ ਤੱਕ ਮੇਰੇ ਪੇਸ਼ੈਂਸ ਸੀਗੇ ਉੱਥੋਂ ਤੱਕ ਦੀਦੀ ਮੈਂ ਪੂਰੇ ਪੇਸ਼ੈਂਸ ਰੱਖਿਆ, ਪਰ ਹੁਣ ਮੇਰੇ ਪੇਸ਼ੈਂਸ ਨਹੀਂ ਰਹੇ। ਜਿੱਦਣ ਤੂੰ ਬੁੱਢੀ ਹੋ ਗਈ ਨਾ, ਜਿਨ੍ਹਾਂ ਦੇ ਕਰਕੇ ਤੂੰ ਖੜੀ ਆ, ਕੱਲ ਨੂੰ ਉਹਨਾਂ ਨੇ ਤੈਨੂੰ ਪੁੱਛਣਾ ਨਹੀਂ ਆ ਜਿਨ੍ਹਾਂ ਕਰਕੇ ਤੂੰ ਪ੍ਰਧਾਨ ਬਣੀ ਆ। ਮੈਂ ਇਹ ਗੱਲ ਕਹੀ ਸੀ, ਇਹ ਨਹੀਂ ਕਹੀ ਸੀ ਕਿ ਤੂੰ ਬੁੱਢੀ ਹੋ ਗਈ ਆ, ਤੈਨੂੰ ਕੋਈ ਪੁੱਛਦਾ ਨਹੀਂ ਆ, ਤਾਂ ਕਰਕੇ ਤੂੰ ਮੇਰੇ ਤੋਂ ਜਲਦੀ ਆ, ਤਾਂ ਕਰਕੇ ਤੂੰ। ਮੈਂ ਇਹ ਕਿਹਾ ਸੀ, ਜਿੱਦਣ ਤੂੰ ਬੁੱਢੀ ਹੋ ਗਈ, ਜਿਨ੍ਹਾਂ ਦੇ ਲਈ ਤੂੰ ਖੜੀ ਆ ਨਾ, ਤੈਨੂੰ ਪੁੱਛਣਾ ਕਿਸੇ ਨੇ ਨਹੀਂ ਆ। ਤੁਸੀਂ ਇਹ ਕੁਐਸਚਨ ਉਹਨੂੰ ਕਰਿਓ ਹੁਣ। ਜੀ, ਜੇ ਜਿਹੜੇ ਐਲੀਗੇਸ਼ਨ ਮੇਰੇ ਤੇ ਲਾਏ ਨਾ, ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰੋ।